ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੀ ਜਨਰਲ ਬਾਡੀ ਦੀ ਮੀਟਿੰਗ ਪ੍ਰਧਾਨ ਜਰਨੈਲ ਫਿਲੌਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਤਹਿਸੀਲ ਫਿਲੌਰ ਦੇ ਲਗਭਗ 50 ਪਿੰਡਾਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਇਸ ਮੌਕੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਮੌਕੇ 28 ਸਤੰਬਰ ਨੂੰ ਫਿਲੌਰ ਵਿੱਚ ਲੋਕ ਮਸਲਿਆਂ ਦੀ ਵਿਸ਼ਾਲ ਮਹਾਂ ਪੰਚਾਇਤ ਕਰਨ ਦਾ ਐਲਾਨ ਸਰਬਸੰਮਤੀ ਨਾਲ ਕੀਤਾ ਗਿਆ। ਇਸ ਮੌਕੇ ਜਰਨੈਲ ਫਿਲੌਰ, ਪੁਰਸ਼ੋਤਮ ਫਿਲੌਰ, ਐਡਵੋਕੇਟ ਸੰਜੀਵ ਭੋਰਾ, ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਅਮਰਜੀਤ ਲਾਡੀ, ਜਸਵੰਤ ਬੋਧ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਰਾਜਵਿੰਦਰ ਸਿੰਘ ਮੁਠੱਡਾ, ਹਰਮੇਸ਼ ਰਾਹੀ, ਕੁਲਦੀਪ ਲੰਬੜਦਾਰ ਆਦਿ ਆਗੂਆਂ ਨੇ ਕਿਹਾ ਕਿ ਮਹਾਂ ਪੰਚਾਇਤ ਦੀ ਤਿਆਰੀ ਲਈ ਸੰਪਰਕ ਮੁਹਿੰਮ ਤਹਿਤ 100 ਦਿਨਾਂ ਵਿੱਚ 50 ਪਿੰਡ ਵਿੱਚ 50 ਮੀਟਿੰਗਾਂ ਕੀਤੀਆਂ ਜਾਣਗੀਆਂ। ਆਗੂਆਂ ਨੇ ਕਿਹਾ, ਇਸ ਇਤਿਹਾਸਿਕ ਮਹਾਂ ਪੰਚਾਇਤ ਵਿੱਚ ਹਜ਼ਾਰਾਂ ਲੋਕ ਸ਼ਮੂਲੀਅਤ ਕਰਨਗੇ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਜਨਰਲ ਸਕੱਤਰ ਪੁਰਸ਼ੋਤਮ ਫਿਲੌਰ ਅਤੇ ਮੁੱਖ ਬੁਲਾਰੇ ਐਡਵੋਕੇਟ ਸੰਜੀਵ ਕੁਮਾਰ ਭੋਰਾ ਨੇ ਕਿਹਾ, 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਅਤੇ 23 ਅਗਸਤ ਨੂੰ ਲੋਕ ਆਗੂ ਕਾਮਰੇਡ ਦੇਵ ਫਿਲੌਰ ਦੀ ਬਰਸੀ ਦੇ ਵੱਡੇ ਪੱਧਰ ਤੇ ਮਨਾਇਆ ਜਾਵੇਗਾ। ਇਸ ਮੌਕੇ ਉਹਨਾਂ ਲੋਕ ਮਸਲਿਆਂ ਤੇ ਮਹਾਂ ਪੰਚਾਇਤ ਹੋ ਰਹੀ ਹੈ ਬਾਰੇ ਆਗੂਆਂ ਨੇ ਕਿਹਾ, ਮਨਰੇਗਾ ਮਜ਼ਦੂਰੀ ਦੀ ਦਿਹਾੜੀ 700 ਰੁਪਏ ਕੀਤੀ ਜਾਵੇ ਤੇ ਸਾਰਾ ਸਾਲ ਕੰਮ ਦੀ ਗਰੰਟੀ ਕੀਤੀ ਜਾਵੇ। ਇਹ ਸਕੀਮ ਸ਼ਹਿਰਾਂ ਵਿੱਚ ਲਾਗੂ ਵੀ ਕੀਤੀ ਜਾਵੇ। EVM ਬੰਦ ਕੀਤੀ ਜਾਵੇ। ਹਰ ਤਰ੍ਹਾਂ ਦੀ ਪੈਨਸ਼ਨ 5000 ਰੁਪਏ ਕੀਤੀ ਜਾਵੇ। ਮਿਡ ਡੇ ਮੀਲ ਆਸ਼ਾ ਵਰਕਰਾਂ ਤੇ ਆਂਗਣਵਾੜੀ ਵਰਕਰਾਂ ਨੂੰ ਪੱਕਾ ਕੀਤਾ ਜਾਵੇ। ਲੋਕਾਂ ਦੇ ਪੁਲਿਸ ਜ਼ਬਰ ਬੰਦ ਕੀਤਾ ਜਾਵੇ। ਝੂਠੇ ਕੇਸ ਰੱਦ ਕੀਤੇ ਜਾਣ। ਜਵਾਨੀ ਨੂੰ ਬਚਾਉਣ ਲਈ ਨਸ਼ਿਆਂ ਨੂੰ ਬੰਦ ਕੀਤਾ ਜਾਵੇ। ਪੰਜਾਬ ਨੂੰ ਪੁਲਿਸ ਸਟੇਟ ਬਣਾਉਣ ਬੰਦ ਕੀਤਾ ਜਾਵੇ। ਕਿਸਾਨ ਮਾਰੂ ਲੈਂਡ ਪੁਲਿਸ ਨੀਤੀ ਖਤਮ ਕੀਤੀ ਜਾਵੇ। ਫਿਲੌਰ ਵਿੱਚ ਸ਼ਹੀਦ ਭਗਤ ਸਿੰਘ ਨਾਮ ਤੇ ਚੌਂਕ ਬਣਾਇਆ ਜਾਵੇ ਅਤੇ ਮਹਾਤਮਾ ਬੁੱਧ ਜੀ ਦੇ ਚੌਂਕ ਦੀ ਸਾਂਭ ਸੰਭਾਲ ਦਾ ਕੰਮ ਧੰਮਾ ਫੈਡਰੇਸ਼ਨ ਆਫ ਇੰਡੀਆ ਨੂੰ ਦਿੱਤਾ ਜਾਵੇ। ਫਿਲੌਰ ਦੇ ਨਵਾਂ ਸ਼ਹਿਰ ਚੌਂਕ ਤੋਂ ਲੁਧਿਆਣਾ ਜਾਣ ਸਮੇਂ ਬਣੇ ਖੂਨੀ ਕੱਟ ਦੇ ਮਸਲੇ ਦਾ ਹੱਲ ਕੀਤਾ ਜਾਵੇ ਆਦਿ ਲੋਕ ਮਸਲਿਆਂ ਨੂੰ ਅਤੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ। ਇਸ ਮੌਕੇ ਕਰਨੈਲ ਫਿਲੌਰ, ਐਡਵੋਕੇਟ ਸੁਰਜੀਤ ਖੇਤਾਨ, ਜਗਜੀਤ ਭੱਟੀ, ਰਮਨ ਮਾਹੀ, ਇੰਦਰਜੀਤ ਸਿੰਘ ਬੈਂਸ, ਪੱਤਰਕਾਰ ਸੁਨੀਲ ਗੰਨਾ ਪਿੰਡ, ਰਾਹੁਲ ਕੋਰੀ, ਸੰਦੀਪ, ਬਖਸ਼ੀ ਰਾਮ, ਸੋਮਨਾਥ, ਅਰਸ਼ਪ੍ਰੀਤ, ਸਤਪਾਲ, ਅਮਰਜੀਤ ਸੋਨੂ, ਮਨਪ੍ਰੀਤ ਕਮਲ, ਬੂਟਾ ਰਾਮ ਮੁਠੱਡਾ, ਕਰਮਜੀਤ ਮੋਗਾ, ਸਰੂਪ ਕਲੇਰ, ਵਿਜੇ ਬੰਗੜ, ਰੁਪਿੰਦਰ ਕੌਰ, ਰਜਨੀ ਰਾਣੀ ਆਦਿ ਸ਼ਾਮਲ ਰਹੇ।
ਲੋਕ ਇਨਸਾਫ ਮੰਚ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਇਨਸਾਫ ਮੰਚ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕੀਮਤੀ ਟਾਈਮ ਕੱਢ ਕੇ ਆਏ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਹ ਜਿਹੜਾ ਅਸੀਂ ਮੁੱਦਾ ਚੁੱਕਿਆ ਆ ਨਾ, ਇਹ ਮੁੱਦਾ ਬਹੁਤ ਵਧੀਆ ਚੁੱਕਿਆ ਅਸੀਂ। ਅਸੀਂ ਤਾਂ ਇਹ ਸੋਚਿਆ ਆ ਵੀ ਜੇ ਸਾਡੀ ਜ਼ਿੰਦਗੀ ਜਾਂਦੀ ਆ ਤਾਂ ਜਾਣ ਦਿਓ, ਅਸੀਂ ਭਲੇ ਦਾ ਕੰਮ ਕਰਨਾ ਆ। ਜਿੱਥੇ ਵੀ ਸਾਡੀ ਲੋੜ ਆ ਕਿਸੇ ਨੂੰ, ਉੱਥੇ ਅਸੀਂ ਜਾਣਾ ਆ। ਅਸੀਂ ਤਾਂ ਬਸ ਇਹੀ ਤੱਕ ਲਿਆ ਵੀ ਜਿਹੜੀ ਜ਼ਿੰਦਗੀ ਆ ਇਸ ਰਾਹ ਤੇ ਲਾਉਣੀ। ਬਹੁਤਾ ਮੈਂ ਨਾ।
ਆਪਣੀ ਸਾਰਿਆਂ ਦੀ ਤਾਕਤ ਦੀ ਗੱਲ ਕਰਕੇ ਗਏ ਆ। ਇਹ ਸਟੇਜ ਤੋਂ ਦੱਸਦਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਜਿਹੜੀ ਲੋਕ ਇਨਸਾਫ ਮੰਚ ਦੀ ਸਕੱਤਰੇਤ ਟੀਮ ਆ, ਕੋਰ ਕਮੇਟੀ ਆ, ਸਾਡੇ ਕੋਲੋਂ ਕਈ ਵਾਰ ਪ੍ਰੋਗਰਾਮ ਅਟੈਂਡ ਨਹੀਂ ਕਰ ਹੁੰਦੇ। ਲਗਾਤਾਰ ਪਿੰਡਾਂ ਦੇ ਵਿੱਚੋਂ, ਮੇਲਿਆਂ ਦੇ ਉੱਤੋਂ, ਜਿੱਥੇ ਕੋਈ ਜਾਗਰਤੀ ਸਮਾਗਮ ਆ, ਵੱਖ-ਵੱਖ ਤਰੀਕੇ ਦੇ ਵਿੱਚ ਪਿੰਡਾਂ ਦੇ ਵਿੱਚ ਅਗਰ ਕੋਈ ਵੀ ਐਕਟੀਵਿਟੀਜ਼ ਹੁੰਦੀ ਆ ਤਾਂ ਲੋਕ ਇਨਸਾਫ ਮੰਚ ਦੀ ਟੀਮ ਨੂੰ ਸੱਦਾ ਆਉਂਦਾ। ਕਈ ਵਾਰ ਅਸੀਂ ਅਸਮਰੱਥ ਹੋ ਜਾਂਦੇ ਆ ਪਹੁੰਚਣ ਤੋਂ, ਕਈ ਵਾਰ ਹੋਰ ਰੁਝੇਵਿਆਂ ਦੇ ਵਿੱਚ ਬਿਜ਼ੀ ਹੁੰਦੇ ਆ। ਇਸ ਕਰਕੇ ਹਰਮਨ ਪਿਆਰਤਾ ਜਿਹੜੀ ਲੋਕਾਂ ਦੇ ਵਿੱਚ ਆ, ਬਹੁਤ ਵੱਡੇ ਪੱਧਰ ਤੇ ਜਿਹੜੀ ਆ ਪਹੁੰਚ ਚੁੱਕੀ ਆ।
ਜਰਨੈਲ ਫਿਲੌਰ ਜੀ, ਸਮੁੱਚੀ ਟੀਮ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਆਖਦਾ ਹਾਂ। ਮੇਰੇ ਤੋਂ ਪਹਿਲਾਂ ਸਾਡੇ ਮਾਸਟਰ ਕਰਨੈਲ ਜੀ ਉਹਨਾਂ ਨੇ, ਪਰਸ਼ੋਤਮ ਜੀ ਉਹਨਾਂ ਨੇ, ਸਾਡੇ ਮਾਸਟਰ ਹੰਸਰਾਜ ਜੀ ਉਹਨਾਂ ਨੇ ਕਾਫੀ ਵਿਸਤਾਰਪੂਰਵਕ ਜੋ ਸਾਡੀਆਂ ਪ੍ਰਾਪਤੀਆਂ ਰਹੀਆਂ ਜਾਂ ਜੋ ਸਾਡੀਆਂ ਐਕਟੀਵਿਟੀਜ਼ ਰਹੀਆਂ ਲੋਕ ਇਨਸਾਫ ਮੰਚ ਦੀਆਂ ਪਿਛਲੇ 3-4 ਮਹੀਨੇ ਤੋਂ, ਉਹ ਸਾਰਿਆਂ ਦੇ ਉੱਤੇ ਡਿਟੇਲ ਦੇ ਉੱਤੇ ਇਹਨਾਂ ਨੇ ਚਰਚਾ ਕੀਤੀ ਔਰ ਤੁਸੀਂ ਇਸ ਗੱਲ ਨੂੰ ਸੁਣ ਕੇ ਮਾਣ ਵੀ ਮਹਿਸੂਸ ਕੀਤਾ ਕਿ ਜਿੰਨੇ ਵੀ ਮੁੱਦੇ ਲੋਕ ਇਨਸਾਫ ਮੰਚ ਨੇ ਉਠਾਏ, ਉਹਨਾਂ ਦੇ ਵਿੱਚ ਅਸੀਂ ਜੇਤੂ ਹੋ ਕੇ ਨਿਕਲੇ।
ਦੇ ਮੁਦਈ ਲੋਕ ਇਨਸਾਫ ਮੰਚ ਦੀ ਸਮੁੱਚੀ ਟੀਮ, ਸਮੁੱਚੀ ਲੀਡਰਸ਼ਿਪ ਤੇ ਆਏ ਹੋਏ ਸਾਰੇ ਹੀ ਸਾਥੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਸਾਥੀਓ, ਮੁੱਦਿਆਂ ਦੀ ਗੱਲ ਵੱਖ-ਵੱਖ ਸਾਥੀ ਆਪਣੇ ਨਾਲ ਕਰਕੇ ਗਏ ਆ। ਇਹ ਮੁੱਦੇ ਜੋ ਲੋਕ ਮੁੱਦੇ ਨੇ, ਇਹਨਾਂ ਨੂੰ ਸੁਲਝਾਉਣ ਲਈ ਬਿਨਾਂ ਸ਼ੱਕ ਯੋਗ ਅਗਵਾਈ ਦੀ ਲੋੜ ਹੁੰਦੀ ਹੈ। ਤੇ ਅੱਜ ਆਪਾਂ ਨੂੰ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਆ ਕਿ ਸਾਡੇ ਕੋਲ ਬਹੁਤ ਹੀ ਸੂਝਵਾਨ ਲੀਡਰਸ਼ਿਪ ਆ। ਇਕੱਲੀ ਸੂਝਵਾਨ ਹੀ ਨਹੀਂ, ਸਗੋਂ ਨਿਡਰ, ਨਿਰਪੱਖ ਤੇ ਇਮਾਨਦਾਰ ਲੀਡਰਸ਼ਿਪ ਆ, ਜਿਹੜੀ ਕਿ ਅੱਜ ਲੋਕ ਮੁੱਦਿਆਂ ਨੂੰ ਉਠਾਉਂਦੀ ਆ, ਉਹਨਾਂ ਲਈ ਲੜਦੀ ਆ, ਉਹਨਾਂ ਲਈ ਸੰਘਰਸ਼ ਕਰਦੀ ਆ ਤੇ ਉਹਨਾਂ ਨੂੰ ਪੂਰਨ ਰੂਪ ਦੇਣ ਲਈ ਆਪਣਾ ਯਤਨਸ਼ੀਲ ਹੈ।
ਤਹਿਸੀਲ ਦੀ ਜਨਰਲ ਬਾਡੀ ਮੀਟਿੰਗ ਆਪਾਂ ਲਗਾ ਰਹੇ ਹਾਂ। ਸਾਥੀ ਪੁਰਸ਼ੋਤਮ ਜੀ ਨੇ ਦੱਸ ਦਿੱਤਾ ਕਿ ਜਿਹੜੇ ਉਦੇਸ਼ਾਂ ਨੂੰ ਮੁੱਖ ਰੱਖ ਕੇ ਆਪਾਂ ਲੋਕ ਇਨਸਾਫ ਮੰਚ ਬਣਾਇਆ ਔਰ ਸਿਰਫ 3 ਮਹੀਨੇ ਦਾ ਸਮਾਂ ਔਰ ਐਡੀਆਂ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਵੀ ਤੇ ਜਿੱਤੀਆਂ।
ਇਸ ਕਰਕੇ ਤੁਹਾਨੂੰ ਵਧਾਈ ਆ। ਆਪਾਂ ਅੱਜ ਉਹਦੀ ਪੜਚੋਲ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ ਔਰ ਮੈਂ ਸਾਰਿਆਂ ਨੂੰ ਪਹਿਲਾਂ ਜੀ ਆਇਆਂ ਆਖਦਾ ਔਰ ਆਉਣ ਵਾਲੇ ਸਮੇਂ ਦੇ ਜਿਹੜੇ ਕੰਮ ਆ, ਕਿਉਂਕਿ ਜਦੋਂ ਅਸੀਂ ਵਿਚਰਦੇ ਹਾਂ ਸਮਾਜ ਦੇ ਵਿੱਚ, ਲੋਕ ਇਨਸਾਫ ਮੰਚ ਦਾ ਇੱਕ ਬਹੁਤ ਵੱਡਾ ਨਾਮ ਲੋਕਾਂ ਵਿੱਚ ਬਣ ਗਿਆ।
ਜਾਗਰੂਕਤਾ ਦੇ ਨਾਲ, ਨੌਲੇਜ ਦੇ ਨਾਲ ਮਹਿਕਦੇ ਹੋਏ ਦਿਮਾਗ ਮੇਰੇ ਰੂਬਰੂ ਆ, ਸਾਹਮਣੇ ਬੈਠੇ ਆ। ਤੇ ਜਿੰਨੇ ਵੀ ਚੜ੍ਹਦੀ ਕਲਾ ਵਾਲੀ ਸੋਚ ਵਾਲੇ ਸਰੀਰ ਬੈਠੇ ਹੋਏ ਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਕਿ ਛੋਟੇ ਮੂੰਹ ਤੇ ਵੱਡੀ ਗੱਲ, ਤੇ ਜਦੋਂ ਇੰਨੇ ਸਰੀਰਾਂ ਦੇ ਵਿੱਚ, ਇੰਨੇ ਵੱਡੇ ਇਕੱਠ ਵਿੱਚ ਕੋਈ ਵੱਡਾ ਮਾਣ ਮਿਲ ਜਾਂਦਾ ਤੇ ਐਂ ਲੱਗਦਾ ਕਿ ਬਈ ਉਹਦੇ ਕੋਈ ਸ਼ਬਦ ਨਹੀਂ ਰਹਿ ਜਾਂਦੇ। ਤੇ ਜਦੋਂ ਬੰਦਾ ਬਾਹਲਾ ਖੁਸ਼ ਹੋ ਜਾਂਦਾ ਵੀ ਮੇਰਾ ਹੁਣ ਜੀਵਨ ਸਫਲ ਹੋ ਗਿਆ। ਤੇ ਇਸ ਵਕਤ ਜਿਹੜੇ ਮੰਚ ਤੇ ਸੀਨੀਅਰ ਬੈਠੇ ਹੋਏ ਆ, ਜਿੰਨੀ ਸੀਨੀਅਰ ਬਾਡੀਜ਼ ਬੈਠੀ ਹੋਈ ਆ ਜਾਂ ਆਪਣੀ ਲੋਕ ਇਨਸਾਫ ਜੋ ਆਪਣੀ ਇਹ ਬਾਡੀ ਤਿਆਰ ਕਰ ਰਹੇ ਆ, ਇਹਦੇ ਅੰਗ ਮੈਨੂੰ ਲੱਗਦਾ ਕਿ ਤੁਸੀਂ ਸਾਰੇ ਪਰਸਨ ਬੈਠੇ ਹੋਏ, ਸਾਰੀ ਸੋਚ ਇਸ ਬਾਡੀ ਦੇ ਅੰਗ ਆ। ਤੇ ਬਹੁਤ ਬਹੁਤ ਸ਼ੁਕਰੀਆ। ਮੈਨੂੰ ਸ਼ੁਰੂ ਤੋਂ ਹੀ ਇਹ ਅੰਦਰੋਂ ਅੰਦਰ ਹੀ ਰਿਹਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਿਵੇਂ ਸਾਡੇ ਅੰਗੂਠੇ ਦੇ ਫਿੰਗਰ, ਸਾਡੀਆਂ ਅੱਖਾਂ ਦਾ ਸਕੈਨਰ ਕਿਸੇ ਨਾਲ ਮੈਚ ਨਹੀਂ ਕਰਦਾ ਹੈ। ਲੱਖਾਂ ਲੋਕ ਇਸ ਧਰਤੀ ਤੇ ਆਏ ਤੇ ਲੱਖਾਂ ਚੱਲ ਗਏ, ਪਰ ਅੰਗੂਠੇ ਦੇ ਫਿੰਗਰ ਹੋ ਗਏ ਤੇ ਸਾਡੀ ਅੱਖਾਂ ਦੀ ਜੋ ਸਕੈਨਰਸ ਆ, ਉਹ ਮੈਚ ਨਹੀਂ ਕਰਦੇ।